ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਭਾਰਤ ਦੇ ਵਿੱਚ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਉਸ ਸ਼ਖਸ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਇੱਕ ਸਮੇਂ ਭਾਰਤ ਦੀ ਵਾਗਡੋਰ ਆਪਣੇ ਹੱਥਾਂ ਦੇ ਵਿੱਚ ਸਾਂਭੀ ਸੀ, ਭਾਰਤ ਦੀ ਆਰਥਿਕ ਤਰੱਕੀ ਕੀਤੀ ਤੇ ਭਾਰਤ ਨੂੰ ਕਈ ਸੰਕਟਾਂ ਦੇ ਵਿੱਚੋਂ ਬਾਹਰ ਕੱਢਿਆ। ਬਤੌਰ ਪ੍ਰਧਾਨ ਮੰਤਰੀ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਆਪਣੀਆਂ ਸੇਵਾਵਾਂ ਨਿਭਾਈਆਂ। ਗੱਲ ਕਰਾਂਗੇ ਸਰਦਾਰ ਡਾਕਟਰ Manmohan Singh ਜੀ ਦੀ, ਜੋ ਅੱਜ ਦੇ ਸਮੇਂ ਦੇ ਵਿੱਚ ਆਪਣੇ ਵਿੱਚ ਨਹੀਂ ਰਹੇ। ਛੱਬੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਹਨਾਂ ਨੇ ਆਪਣੇ ਆਖਰੀ ਸਾਹ ਲਿੱਤੇ ਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਕੁਝ ਉਹਨਾਂ ਦੀ ਜ਼ਿੰਦਗੀ ਦੇ ਅਹਿਮ ਕਿੱਸੇ, ਜਿਨ੍ਹਾਂ ਬਾਰੇ ਆਪਾਂ ਬਹੁਤ ਕੁਝ ਤਾਂ ਜਾਣਦੇ ਹਾਂ, ਪਰ ਕਈ ਕਿੱਸੇ ਅਜਿਹੇ ਨੇ ਜਿਨ੍ਹਾਂ ਬਾਰੇ ਬਹੁਤ ਲੋਕ ਨਹੀਂ ਜਾਣਦੇ, ਉਹਨਾਂ ਦੇ ਉੱਪਰ ਆਪਾਂ ਗੱਲ ਕਰਾਂਗੇ। ਅਗਰ ਵੀਡੀਓ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਉਹ ਭਾਰਤ ਦੇ ਤੇਰ੍ਹਵੇਂ ਪ੍ਰਧਾਨ ਮੰਤਰੀ ਰਹੇ ਜਿਨ੍ਹਾਂ ਨੇ ਆਪਣਾ ਕਾਰਜਕਾਲ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਨਿਭਾਇਆ ਤੇ ਉਹਨਾਂ ਨੇ ਭਾਰਤ ਨੂੰ ਇਸ ਸਮੇਂ ਦੌਰਾਨ ਲਾਭਦਾਇਕ ਆਰਥਿਕ ਵਿਵਸਥਾਵਾਂ ਜਿਹੜੀਆਂ ਨੇ ਪ੍ਰਦਾਨ ਕੀਤੀਆਂ, ਆਰਥਿਕ ਤਰੱਕੀ ਦੇ ਰਾਹ ਖੋਲੇ ਤੇ ਭਾਰਤ ਦਾ ਜਿਹੜਾ ਵਿਕਾਸ ਸੀ ਉਹ ਬਹੁਤ ਤੇਜ਼ੀ ਨਾਲ ਹੋਣਾ ਸ਼ੁਰੂ ਹੋਇਆ। ਹੁਣ ਆਪਾਂ ਗੱਲ ਕਰੀਏ Manmohan Singh ਜੀ ਦੇ ਨਿੱਜੀ ਜੀਵਨ ਬਾਰੇ। Manmohan Singh ਜੀ ਦਾ ਜਨਮ ਜਿਹੜਾ ਹੋਇਆ ਉਹ ਛੱਬੀ ਸਤੰਬਰ ਉੱਨੀ ਸੌ ਬੱਤੀ ਗਾਹ ਪਿੰਡ ਪਾਕਿਸਤਾਨ ਦੇ ਵਿੱਚ ਹੋਇਆ ਤੇ ਇਹਨਾਂ ਦੇ ਮਾਤਾ ਜੀ ਦਾ ਨਾਮ ਅੰਮ੍ਰਿਤ ਕੌਰ, ਪਿਤਾ ਜੀ ਦਾ ਨਾਮ ਗੁਰਮੁਖ ਸਿੰਘ ਸੀ। ਇਹਨਾਂ ਦੇ ਘਰ ਤਿੰਨ ਬੇਟੀਆਂ ਹੋਈਆਂ ਤੇ ਦਾਦਾ ਜੀ ਦਾ ਨਾਮ ਸੰਤ ਸਿੰਘ ਤੇ ਦਾਦੀ ਦਾ ਨਾਮ ਯਮਨਾ ਦੇਵੀ ਸੀ। ਇਹਨਾਂ ਨੇ ਆਪਣੀ ਪੜ੍ਹਾਈ ਦਾ ਸਫ਼ਰ ਅਰਥ ਸ਼ਾਸਤਰ ਦੇ ਵਿੱਚ ਬੈਚਲਰ ਡਿਗਰੀ ਕੀਤੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਮਾਸਟਰ ਡਿਗਰੀ ਕੀਤੀ ਕੈਨਬਰੇ ਯੂਨੀਵਰਸਿਟੀ ਯੂਕੇ ਤੋਂ ਤੇ P H D doctorate degree ਕੀਤੀ ਆਕਸਫੋਰਡ ਯੂਨੀਵਰਸਿਟੀ ਯੂਕੇ ਤੋਂ। ਸੋ ਇਹ ਸੀਗੀ ਸਾਰੀ ਇਹਨਾਂ ਦੀ ਮਿਹਨਤ ਤੇ ਪੜ੍ਹਾਈ। ਉਸ ਤੋਂ ਬਾਅਦ ਇਹਨਾਂ ਨੇ ਆਪਣਾ ਕਰੀਅਰ, ਜੋ ਕੰਮਕਾਰ ਦਾ ਕਰੀਅਰ ਸੀ, ਇਹਨਾਂ ਨੇ ਯੂ ਐਸ ਦੇ ਵਿੱਚ ਕਈ ਸੰਸਥਾਵਾਂ ਦੇ ਲਈ ਕੰਮ ਕੀਤਾ। ਉਸ ਤੋਂ ਬਾਅਦ ਇਹ ਭਾਰਤ ਦੇ ਲਈ ਰਾਜਨੀਤਿਕ ਪੱਧਰ ਦੇ ਉੱਤੇ ਵੀ ਕੰਮ ਕਰ ਚੁੱਕੇ ਨੇ। ਇਹਨਾਂ ਨੇ ਆਰ ਬੀ ਆਈ ਦੇ ਗਵਰਨਰ ਵਜੋਂ ਕੰਮ ਕੀਤਾ। ਹੋਰ ਕਾਫੀ ਜ਼ਿਆਦਾ ਸਰਕਾਰੀ ਸੰਗਠਨਾਂ ਦੇ ਲਈ ਵੀ ਇਹਨਾਂ ਨੇ ਆਪਣਾ ਕੰਮ ਆ ਜਿਹੜਾ ਕੀਤਾ। ਪੀ ਵੀ ਨਰਸਿਮਹਾ ਰਾਓ ਦੇ ਫਾਈਨਾਂਸ ਮਿਨਿਸਟਰ ਰਹੇ, ਵਿੱਤੀ ਕੰਮਕਾਰਾਂ ਦੇ ਵਿੱਚ ਉਹਨਾਂ ਦੀ ਸਹਾਇਤਾ ਕਰਦਾ ਸੀ। ਉਸ ਦੌਰਾਨ ਕਈ ਨੀਤੀਆਂ ਵੀ ਬਣਾਈਆਂ। ਭਾਰਤ ਨੂੰ ਉੱਨੀ ਸੌ ਇਕਾਨਵੇਂ ਦੇ ਆਰਥਿਕ ਸੰਕਟ ਦੇ ਵਿੱਚੋਂ ਇਹਨਾਂ ਨੇ ਬਾਹਰ ਕੱਢਿਆ ਤੇ ਕਾਫੀ ਜ਼ਿਆਦਾ ਨੀਤੀਆਂ ਲਿਆਂਦੀਆਂ। ਉਸ ਸਮੇਂ ਦੇ ਵਿੱਚ ਨਿੱਜੀਕਰਨ ਵਿਵਸਥਾਵਾਂ ਜਿਹੜੀਆਂ ਉਹ ਖੋਲੀਆਂ, ਵਿਦੇਸ਼ੀ ਫੰਡ ਨੂੰ ਜਿਹੜਾ ਵਾ ਭਾਰਤ ਵਿੱਚ ਲੈ ਕੇ ਆਉਣ ਦੇ ਲਈ ਕਈ ਅਹਿਮ ਫੈਸਲੇ ਜਿਹੜੇ ਨੇ ਕੀਤੇ, ਇਨਕਮ ਟੈਕਸ ਘਟਾਏ ਤੇ ਨਿੱਜੀਕਰਨ ਨੂੰ ਉਤਸ਼ਾਹਿਤ ਕੀਤਾ। ਜਦੋਂ ਡਾਕਟਰ Manmohan Singh ਜੀ ਪ੍ਰਧਾਨ ਮੰਤਰੀ ਸੀਗੇ, ਉਸ ਸਮੇਂ ਇਹਨਾਂ ਨੇ ਮਨਰੇਗਾ ਸਕੀਮ ਆ ਜਿਹੜੀ ਉਹ ਲਿਆਂਦੀ, ਜਿਹਦੇ ਵਿੱਚ ਕਾਫੀ ਜ਼ਿਆਦਾ ਭਾਰਤ ਦੇ ਪਰਿਵਾਰ ਨੇ, ਮਹਿਲਾਵਾਂ ਨੇ ਜਾਂ ਜਿਹੜੇ ਲੋੜਵੰਦ ਲੋਕ ਨੇ, ਉਹ ਕੰਮ ਕਰ ਰਹੇ ਨੇ ਤੇ ਆਪਣੀ ਆਈ ਚਲਾਈ ਚਲਾ ਰਹੇ ਨੇ ਉਸ ਸਕੀਮ ਦੇ ਅਧੀਨ। ਤੇ ਉਸੇ ਸਮੇਂ ਦੇ ਦੌਰਾਨ Manmohan Singh ਜੀ ਨੇ ਇੰਡੋ ਪਰਮਾਣੂ ਸਮਝੌਤਾ ਸੀ, ਉਹਨੂੰ ਪੂਰਾ ਕਰਨ ਦੇ ਵਿੱਚ ਆਪਣੀ ਅਹਿਮ ਭੂਮਿਕਾ ਜਿਹੜੀ ਆ ਨਿਭਾਈ। ਹੁਣ ਆਪਾਂ ਗੱਲ ਕਰਦੇ ਆ, Manmohan Singh ਜੀ ਦੇ ਘਰ ਤਿੰਨ ਬੇਟੀਆਂ ਹੋਈਆਂ ਸੀ, ਜਿਨ੍ਹਾਂ ਦਾ ਨਾਮ ਹੈਗਾ ਵਾ ਉਪਿੰਦਰ ਸਿੰਘ, ਦਮਨ ਸਿੰਘ ਤੇ ਅੰਮ੍ਰਿਤ ਸਿੰਘ। ਜਿਹੜੀ ਉਪਿੰਦਰ ਸਿੰਘ ਸੀ, ਉਹ ਇਤਿਹਾਸਕਾਰ ਤੇ ਲੈਕਚਰਰ, ਦਮਨ ਸਿੰਘ ਔਰ ਲਿਖਾਰੀ, ਰਾਈਟਰ, ਤੇ ਕਾਫੀ ਜ਼ਿਆਦਾ ਕਿਤਾਬਾਂ ਉਹਨਾਂ ਨੇ ਲਿਖੀਆਂ ਨੇ, ਜਿਨ੍ਹਾਂ ਦੇ ਵਿੱਚੋਂ ਕਾਫੀ ਪ੍ਰਸਿੱਧ ਕਿਤਾਬ ਜੋ Manmohan Singh ਜੀ ਦੇ ਜੀਵਨ ਦੇ ਉੱਪਰ ਆਧਾਰਿਤ Strictly Personal Manmohan and Gursharan, ਇਹ ਕਿਤਾਬ ਦੇ ਵਿੱਚ ਕਾਫੀ ਕੁਛ ਆ ਜਿਹੜਾ Manmohan Singh ਜੀ ਦੇ ਜੀਵਨ ਬਾਰੇ ਇਹਨਾਂ ਨੇ ਲਿਖਿਆ ਵਾ, Manmohan Singh ਜੀ ਦੀ ਬੇਟੀ ਨੇ। ਤੀਸਰੀ ਬੇਟੀ ਦਾ ਨਾਮ ਅੰਮ੍ਰਿਤ ਸਿੰਘ, ਇਹ ਵਕੀਲ ਨੇ ਪੇਸ਼ੇ ਤੋਂ ਤੇ ਯੂ ਐਸ ਦੇ ਵਿੱਚ ਸਿਵਲ ਰਾਈਟਸ ਤੇ ਹਿਊਮਨ ਰਾਈਟਸ ਦੇ ਨਾਲ ਜਿਹੜੇ ਵੀ ਕੰਮ ਆਉਂਦੇ ਨੇ ਜਾਂ ਜਿਹੜੇ ਵੀ ਮੁੱਦੇ ਹੁੰਦੇ ਨੇ, ਉਹਨਾਂ ਦੇ ਲਈ ਇਹ ਲੜਦੇ ਨੇ ਯੂ ਐਸ ਦੇ ਵਿੱਚ। Manmohan Singh ਜੀ ਦੀ ਬੇਟੀ ਸ਼੍ਰੀ ਦਮਨ ਸਿੰਘ ਜੀ ਦੀ ਲਿਖੀ ਹੋਈ ਕਿਤਾਬ, ਉਹਦੇ ਆਧਾਰਿਤ ਆਪਾਂ ਗੱਲ ਕਰਾਂਗੇ ਕਿਹੜੇ-ਕਿਹੜੇ ਦੁੱਖ ਤਕਲੀਫਾਂ ਝੱਲ ਕੇ ਉਹ ਇੱਥੇ ਤੱਕ ਪਹੁੰਚੇ। ਇਸ ਕਿਤਾਬ ਦੇ ਅਨੁਸਾਰ ਡਾਕਟਰ Manmohan Singh ਦਾ ਜਿਹੜਾ ਜਨਮ ਆ, ਉੱਨੀ ਸੌ ਬੱਤੀ ਗਾਹ ਪਿੰਡ ਪਾਕਿਸਤਾਨ ਦੇ ਵਿੱਚ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਗੁਰਮੁਖ ਸਿੰਘ ਤੇ ਮਾਤਾ ਦਾ ਨਾਮ ਅੰਮ੍ਰਿਤ ਕੌਰ ਸੀ। ਤੇ ਜਦੋਂ Manmohan Singh ਜੀ ਛੋਟੀ ਉਮਰ ਦੇ ਸੀਗੇ, ਉਦੋਂ ਇਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋ ਗਿਆ ਸੀ। ਇਹ ਵੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਵੀ ਇੰਨੀ ਛੋਟੀ ਉਮਰ ਸੀ Manmohan Singh ਜੀ ਨੂੰ, ਆਪਣੇ ਮਾਤਾ ਜੀ ਦਾ ਚਿਹਰਾ ਵੀ ਹਲੇ ਤੱਕ ਪੂਰਾ ਯਾਦ ਨਹੀਂ ਹੋਇਆ ਸੀ, ਜਦੋਂ ਉਹਨਾਂ ਦੇ ਮਾਤਾ ਜੀ ਇੱਕ ਟਾਈਫਾਈਡ ਬੁਖਾਰ ਦੇ ਕਾਰਨ ਜਿਹੜੇ ਆਪਣੇ ਪ੍ਰਾਣ ਸੀਗੇ ਤਿਆਗ ਗਏ ਸੀਗੇ। ਬਿਮਾਰੀ ਕਾਰਨ ਬਣਿਆ ਉਹਨਾਂ ਦੀ ਮੌਤ ਦਾ। ਤੇ ਉਸ ਤੋਂ ਬਾਅਦ Manmohan Singh ਜੀ ਨੂੰ ਇਹਨਾਂ ਦੇ ਦਾਦਾ ਜੀ ਸੰਤ ਸਿੰਘ ਤੇ ਦਾਦੀ ਜਮਨਾ ਦੇਵੀ ਨੇ ਪਾਲਿਆ ਤੇ ਉਹ ਆਪਣੇ ਨਾਲ ਇਹਨਾਂ ਨੂੰ ਪਿੰਡ ਲੈ ਗਏ ਤੇ ਪਿੰਡ ਵਿੱਚ ਇਹਨਾਂ ਨੇ ਜਿਹੜੇ ਆ ਸਕੂਲਿੰਗ ਸ਼ੁਰੂ ਕੀਤੀ। ਇਹਦੇ ਵਿੱਚ ਇਹ ਵੀ ਲਿਖਿਆ ਹੋਇਆ ਕਿਤਾਬ ਦੇ ਵਿੱਚ ਵੀ ਜਦੋਂ ਪਹਿਲੇ ਦਿਨ Manmohan Singh ਜੀ ਦਾ ਦਾਖਲਾ ਹੋਇਆ, ਉਸ ਬਾਰੇ ਵੀ ਕਾਫੀ ਗੱਲਾਂ ਨੇ ਜਿਹੜੀਆਂ ਇਹਦੇ ਵਿੱਚ ਦਰਜ ਨੇ, ਵੀ ਪਹਿਲੇ ਦਿਨ ਜਦੋਂ ਸਕੂਲ ਵਿੱਚ ਗਏ, ਦਾਖਲੇ ਸਮੇਂ ਉਹਨਾਂ ਦਾ ਜਿਹੜਾ ਦਾਖਲਾ ਨੰਬਰ ਸੀ ਇੱਕ ਸੌ ਸਤਾਸੀ, ਪਿਤਾ ਦਾ ਨਾਮ ਗੁਰਮੁਖ ਸਿੰਘ, ਇਸੇ ਤਰੀਕੇ ਜਾਤ ਉਹਨਾਂ ਦੀ ਖੱਤਰੀ ਲਿਖੀ ਹੋਈ ਸੀਗੀ ਤੇ ਸਾਰਾ ਕੁਝ ਮਤਲਬ ਉਹਨਾਂ ਨੇ ਵੇਰਵਾ ਇਸ ਕਿਤਾਬ ਦੇ ਵਿੱਚ ਜਿਹੜਾ ਵਾ ਦਿੱਤਾ ਹੋਇਆ ਵਾ। ਹੁਣ ਪਿਤਾ ਜੀ ਦਾ ਜਿਹੜਾ ਕੰਮਕਾਰ ਸੀ, ਉਹ ਇੱਕ ਟ੍ਰੇਡਿੰਗ ਕੰਪਨੀ ਦੇ ਵਿੱਚ ਕੰਮ ਕਰਦੇ ਸੀ। ਉਹ ਅਫਗਾਨਿਸਤਾਨ ਬੇਸਡ ਇੱਕ ਕੰਪਨੀ ਸੀ, ਉੱਥੋਂ ਉਹ ਡਰਾਈ ਫਰੂਟਸ ਜਾਂ ਸੁੱਕੇ ਮੇਵੇ ਲੈ ਕੇ ਆਉਂਦੇ ਸੀ ਤੇ ਜਿਹਨੂੰ ਮਤਲਬ ਉਸ ਸਮੇਂ ਦੇ ਭਾਰਤ ਦੇ ਵਿੱਚ, ਜਿਹੜਾ ਕਿ ਉਦੋਂ ਪਾਰਟੀਸ਼ਨ ਨਹੀਂ ਹੋਇਆ ਸੀ, ਵੰਡਿਆ ਨਹੀਂ ਹੋਇਆ ਸੀ ਭਾਰਤ, ਤੇ ਸਾਰੇ ਇਲਾਕੇ ਦੇ ਵਿੱਚ ਜਿਹੜੇ ਨੇ ਸੁੱਕੇ ਮੇਵੇ ਉਹ ਵੇਚਦੇ ਸੀਗੇ।
ਉਸ ਤੋਂ ਬਾਅਦ ਜਿਹੜੀ ਪੜ੍ਹਾਈ ਹੈ, ਇਹਨਾਂ ਨੇ ਚੌਥੀ ਤੱਕ ਆਪਣੇ ਪਿੰਡ ਦੇ ਸਕੂਲ ਦੇ ਵਿੱਚ ਕੀਤੀ, ਉਰਦੂ ਦੇ ਵਿੱਚ ਪੜ੍ਹਾਈ ਕੀਤੀ ਤੇ ਫਿਰ ਜਦੋਂ ਚਾਰ ਕਲਾਸਾਂ ਆਪਣੇ ਪਿੰਡ ਦੇ ਵਿੱਚ ਪੂਰੀਆਂ ਕੀਤੀਆਂ ਤੇ ਫਿਰ ਇਹਨਾਂ ਨੂੰ ਚਾਚਾ ਜੀ ਕੋਲੇ ਭੇਜ ਦਿੱਤਾ ਗਿਆ ਅੱਗੇ ਪੜ੍ਹਨ ਦੇ ਲਈ, ਕਿਉਂਕਿ ਇਹਨਾਂ ਦੇ ਦਾਦਾ ਜੀ ਤੇ ਦਾਦੀ ਜੀ ਇਹਨਾਂ ਨੂੰ ਬਹੁਤ ਪਿਆਰ ਕਰਦੇ ਸੀ, ਉਹਨਾਂ ਦੀ ਪਰਵਰਿਸ਼ ਬਹੁਤ ਵਧੀਆ ਤਰੀਕੇ ਨਾਲ ਕਰਨਾ ਚਾਹੁੰਦੇ ਸੀ ਤੇ ਚਾਹੁੰਦੇ ਸੀ ਵੀ ਸਾਡਾ ਬੇਟਾ ਵਾ, ਜਿਹੜਾ ਪੋਤਾ ਵਾ, ਉਹ ਹੋਰ ਅੱਗੇ ਪੜ੍ਹੇ ਤੇ ਤਰੱਕੀ ਕਰੇ। ਇਸ ਤਰੀਕੇ ਉਹਨਾਂ ਨੇ ਜਿਹੜੀ ਆਪਣੀ ਅਗਲੀ ਪੜ੍ਹਾਈ ਸੀ ਆਪਣੇ ਚਾਚਾ ਜੀ ਦੇ ਕੋਲ ਜਾ ਕੇ ਕੀਤੀ। ਕਿਹਾ ਜਾਂਦਾ ਵੀ ਜਦੋਂ ਚਾਚਾ ਜੀ ਕੋਲੇ ਵੀ ਗਏ, ਉੱਥੇ ਜਾ ਕੇ ਵੀ ਇਹਨਾਂ ਨੇ ਕਾਫੀ ਜ਼ਿਆਦਾ ਮਿਹਨਤ ਕੀਤੀ। ਅਕਸਰ ਕਿਤਾਬ ਦੇ ਵਿੱਚ ਇਹ ਜ਼ਿਕਰ ਆਉਂਦਾ, ਇਹਨਾਂ ਨੂੰ ਪੁੱਛਿਆ ਜਾਂਦਾ ਸੀ ਵੀ ਤੁਹਾਨੂੰ ਕਿਹੜੀ ਚੀਜ਼ ਪਸੰਦ ਸੀ ਬਚਪਨ ਦੇ ਵਿੱਚ, ਤਾਂ ਇਹਨਾਂ ਦਾ ਜਵਾਬ ਹੁੰਦਾ ਸੀਗਾ ਵੀ ਮੈਨੂੰ ਮੇਰੀਆਂ ਕਿਤਾਬਾਂ ਦੇ ਨਾਲ ਬਹੁਤ ਪਿਆਰ ਆ। ਮਤਲਬ ਕਿਤਾਬਾਂ ਦੇ ਨਾਲ ਇੰਨਾ ਲਗਾਵ ਸੀ, ਅਗਰ ਕਿਸੇ ਕਿਤਾਬ ਦੇ ਪੰਨੇ ਦੇ ਉੱਪਰ ਕੋਈ ਦਾਗ ਲੱਗ ਜਾਂਦਾ ਸੀ ਜਾਂ ਪੰਨਾ ਫਟ ਜਾਂਦਾ ਸੀ ਤਾਂ ਉਸੇ ਸਮੇਂ ਜਾ ਕੇ ਉਹ ਨਵੀਂ ਕਿਤਾਬ ਲਿਆਉਂਦੇ ਸੀ ਆਪਣੇ ਪੜ੍ਹਨ ਦੇ ਲਈ। ਮਤਲਬ ਇੰਨਾ ਜ਼ਿਆਦਾ ਪਿਆਰ ਸੀਗਾ ਉਹਨਾਂ ਨੂੰ ਆਪਣੇ ਕਿਤਾਬਾਂ ਦੇ ਨਾਲ। ਫਿਰ ਇਹ ਵੀ ਕਿਤਾਬ ਦੇ ਵਿੱਚ ਦਰਜ ਆ ਵੀ ਜਦੋਂ ਚਾਚੀ ਜੀ ਇਹਨਾਂ ਦੇ ਸੀਗੇ, ਇਹਨਾਂ ਨੂੰ ਬਾਜ਼ਾਰ ਦੇ ਵਿੱਚ ਭੇਜਦੇ ਸੀਗੇ ਦਹੀਂ ਲਿਆਉਣ ਦੇ ਲਈ, ਤਾਂ ਇਹ ਲੁਕ ਲੁਕ ਕੇ ਜਿਹੜੀ ਆ ਦਹੀਂ ਦੀ ਮਲਾਈ ਵੀ ਖਾ ਜਾਂਦੇ ਸੀਗੇ। ਫਿਰ ਇੱਕ ਹੋਰ ਬੜੀ ਦਿਲਚਸਪ ਗੱਲ ਜਿਹੜੀ ਕਿਤਾਬ ਦੇ ਵਿੱਚ ਮੈਂਸ਼ਨ ਆ, ਨਿਕਲ ਕੇ ਸਾਹਮਣੇ ਆਉਂਦੀ ਆ, ਕਿਤਾਬ ਦੇ ਵਿੱਚ ਇਹ ਵੀ ਲਿਖਿਆ ਹੋਇਆ ਵੀ ਜਦੋਂ ਚਚੇਰੀ ਭੈਣ ਸੀ ਇਹਨਾਂ ਦੀ, ਉਹਨੂੰ ਪੈਸੇ ਮਿਲਦੇ ਸੀ ਤਾਂ ਉਹਨਾਂ ਤੋਂ ਛੁਪ ਕੇ ਪੈਸੇ ਲੈ ਕੇ ਇਹ ਆਪਣੇ ਮਨਪਸੰਦ ਛੋਲਿਆਂ ਦੀ ਸਬਜ਼ੀ ਖਾਣ ਜਾਂਦੇ ਸੀਗੇ ਬਾਜ਼ਾਰ ਦੇ ਵਿੱਚ, ਜਿਹੜੀ ਕਿ ਨਿੰਬੂ ਤੇ ਮਿਰਚਾਂ ਦੇ ਨਾਲ ਭਰਪੂਰ ਹੁੰਦੀ ਸੀ। ਮਤਲਬ ਬਹੁਤ ਜ਼ਿਆਦਾ ਮਾਤਰਾ ਹੁੰਦੀ ਸੀ ਨਿੰਬੂ ਤੇ ਮਿਰਚਾਂ ਦੀ। ਇਹ ਇਹਨਾਂ ਦੀ ਫੇਵਰੇਟ ਜਾਂ ਮਨਪਸੰਦ ਜਿਹੜੀ ਸੀਗੀ ਡਿਸ਼ ਸੀਗੀ, ਖਾਣਾ ਸੀਗਾ। ਫਿਰ ਹੋਈ ਬਟਵਾਰੇ ਦੀ ਕਹਾਣੀ ਸ਼ੁਰੂ। ਬਟਵਾਰਾ ਹੋਇਆ ਤਿੰਨ ਮਾਰਚ ਉੱਨੀ ਸੌ ਸੰਤਾਲੀ, ਮੈਟ੍ਰਿਕ ਦੇ ਵਿੱਚ Manmohan Singh ਜੀ ਸੀਗੇ, ਇਮਤਿਹਾਨ ਦਿੱਤਾ ਤੇ ਉਹ ਸਮੇਂ ਦੇ ਦੌਰਾਨ ਜਿਹੜਾ ਭਾਰਤ ਦਾ ਮਾਹੌਲ ਸੀ ਕਾਫੀ ਵਿਗੜ ਚੁੱਕਿਆ ਸੀ। ਅੰਮ੍ਰਿਤਸਰ, ਲਾਹੌਰ ਕਤਲੇਆਮ, ਲਾਸ਼ਾਂ ਦੇ ਢੇਰ। ਇਹ ਵੀ ਕਿਤਾਬ ਦੇ ਵਿੱਚ ਦਰਜ ਆ ਵੀ Manmohan Singh ਜੀ ਜਦੋਂ ਇਮਤਿਹਾਨ ਦੇਣ ਜਾਂਦੇ ਸੀ ਤਾਂ ਗਲੀਆਂ ਦੇ ਵਿੱਚ ਕਈ ਲਾਸ਼ਾਂ ਦੇ ਢੇਰ ਸੀ ਜਿਹੜੇ ਉਹਨਾਂ ਨੇ ਆਪਣੀ ਅੱਖੀਂ ਦੇਖੇ ਸੀਗੇ। ਮਤਲਬ ਇੰਨਾ ਜ਼ਿਆਦਾ ਗਹਿਮੋ ਗਹਿਮੀ ਵਾਲਾ ਮਾਹੌਲ ਸੀਗਾ, ਕਤਲੇਆਮ ਸਾਰੇ ਪਾਸੇ, ਹਿੰਦੂ, ਸਿੱਖ ਤੇ ਮੁਸਲਿਮ ਆਪਸ ਦੇ ਵਿੱਚ ਭਾਈਚਾਰਾ ਲੜ ਰਿਹਾ ਸੀਗਾ ਤੇ ਇੱਕ ਦੂਜੇ ਦਾ ਕਤਲੇਆਮ ਕਰ ਰਿਹਾ ਸੀ। ਉਹ ਸਮੇਂ ਦੇ ਦੌਰਾਨ Manmohan Singh ਜੀ ਨੇ ਦਸਵੀਂ ਦੀ ਪ੍ਰੀਖਿਆ ਦੇ ਪੇਪਰ ਦਿੱਤੇ, ਜਿਹਦਾ ਰਿਜ਼ਲਟ ਕਦੇ ਵੀ ਨਹੀਂ ਆਇਆ, ਮਤਲਬ ਉਸ ਪ੍ਰੀਖਿਆ ਦਾ ਨਤੀਜਾ ਕਦੇ ਵੀ ਨਹੀਂ ਨਿਕਲਿਆ। ਫਿਰ ਸਮਾਂ ਆਇਆ ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਹੁੰਦੀ ਆ ਤੇ Manmohan Singh ਜੀ ਨੂੰ ਥੋੜਾ ਜਿਹਾ ਸਮਾਨ ਆਪਣੇ ਨਾਲ ਚੱਕ ਕੇ, ਜਿਹਦੇ ਵਿੱਚ ਉਹ ਜ਼ਿਕਰ ਕਰਦੇ ਨੇ ਵੀ ਬਿਸਤਰ, ਥੋੜੇ ਜਿਹੇ ਪੈਸੇ ਤੇ ਕੱਪੜੇ ਲੈ ਕੇ ਅੰਮ੍ਰਿਤਸਰ ਵੱਲ ਆਉਣਾ ਪੈ ਗਿਆ। ਉਸ ਤੋਂ ਬਾਅਦ ਇਹਨਾਂ ਨੇ ਅੰਮ੍ਰਿਤਸਰ ਆਪਣਾ ਜੀਵਨ ਆ ਜਿਹੜਾ ਸ਼ੁਰੂ ਕੀਤਾ, ਪਰ ਵਿਕੀਪੀਡੀਆ ਤੇ ਹਲਦਵਾਨੀ ਦਾ ਵੀ ਜ਼ਿਕਰ ਹੁੰਦਾ, ਕਹਿੰਦੇ ਉੱਥੇ ਵੀ ਕੁਝ ਸਮੇਂ ਲਈ ਇਹਨਾਂ ਨੇ ਆਪਣਾ ਜਿਹੜਾ ਕੀਮਤੀ ਸਮਾਂ ਵਾ ਬਤੀਤ ਕੀਤਾ ਸੀ। ਪਰ ਅੰਮ੍ਰਿਤਸਰ ਆ ਕੇ ਫਿਰ ਇਹਨਾਂ ਨੇ ਆਪਣੀ ਅੱਗੇ ਪੜ੍ਹਾਈ ਕੀਤੀ, ਹਿੰਦੂ ਕਾਲਜ ਦੇ ਵਿੱਚੋਂ ਪੜ੍ਹਾਈ ਕੀਤੀ ਜੋ ਕਿ ਅੰਮ੍ਰਿਤਸਰ ਆ। ਤੇ ਜਿਹੜਾ ਬਟਵਾਰੇ ਦਾ ਕਤਲੇਆਮ ਸੀ, ਉਸ ਕਤਲੇਆਮ ਦੇ ਦੌਰਾਨ Manmohan Singh ਜੀ ਦੇ ਦਾਦਾ ਜੀ ਦਾ ਵੀ ਕਤਲ ਕਰ ਦਿੱਤਾ ਗਿਆ, ਉਹਨਾਂ ਦੀ ਵੀ ਜਾਨ ਚਲੀ ਗਈ ਸੀ। ਤੇ Manmohan Singh ਜੀ ਦੀ ਦਾਦੀ ਜੀ ਨੇ ਆਪਣੇ ਗਵਾਂਢੀ ਮੁਸਲਮਾਨ ਪਰਿਵਾਰ ਦੇ ਘਰ ਸ਼ਰਨ ਲੈ ਕੇ ਆਪਣੀ ਜਾਨ ਬਚਾਈ ਸੀ ਤੇ ਕੁਝ ਦਿਨਾਂ ਬਾਅਦ ਫਿਰ ਉਹਨਾਂ ਨੂੰ ਉੱਥੋਂ ਰਵਾਨਾ ਹੋਣਾ ਪਿਆ ਸੀਗਾ ਅੰਮ੍ਰਿਤਸਰ ਦੇ ਲਈ। ਇਹ ਸਾਰਾ ਕਿਤਾਬ ਦੇ ਵਿੱਚ ਦਰਜ ਆ। ਕਿਤਾਬ ਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਵੀ Manmohan Singh ਜੀ ਦੀ ਸ਼ਖਸੀਅਤ ਇੰਨੀ ਪ੍ਰਭਾਵਸ਼ਾਲੀ ਸੀ ਕਿ ਮੁਸ਼ੱਰਫ ਹੋਏ ਨੇ ਰਾਜਨੇਤਾ ਪਾਕਿਸਤਾਨ ਦੇ, ਉਹਨਾਂ ਨੇ Manmohan Singh ਨੂੰ ਉਹਨਾਂ ਦੀ ਤਸਵੀਰ ਭੇਂਟ ਕੀਤੀ ਸੀ, ਜੋ ਪੇਂਟਿੰਗ ਕੀਤੀ ਹੋਈ ਸੀਗੀ ਪਾਕਿਸਤਾਨ ਦੇ ਵਿੱਚੋਂ ਭੇਂਟ ਕੀਤੀ ਗਈ, ਗਿਫਟ ਦਿੱਤਾ ਗਿਆ। ਇਸ ਤਰੀਕੇ ਨਾਲ ਉਹਨਾਂ ਨੂੰ ਇੱਕ ਬੋਤਲ ਦੇ ਵਿੱਚ ਉਹਨਾਂ ਦਾ ਪਿੰਡ ਦਾ ਪਾਣੀ ਭਰ ਕੇ ਵੀ ਭਿਜਵਾਇਆ ਗਿਆ ਸੀਗਾ। ਸੋ ਇੰਨਾ ਪਿੰਡ ਦੇ ਲੋਕ ਉਹਨਾਂ ਨੂੰ ਲਗਾਓ ਕਰਦੇ ਸੀ, ਪਿਆਰ ਕਰਦੇ ਸੀ Manmohan Singh ਜੀ ਨੂੰ। ਤੇ ਅਕਸਰ ਇਹ ਵੀ ਗੱਲ ਆਉਂਦੀ ਆ ਵੀ ਕਿਤਾਬ ਦੇ ਵਿੱਚ ਜ਼ਿਕਰ ਆਉਂਦਾ ਵੀ ਅਗਰ Manmohan Singh ਜੀ ਨੂੰ ਉਹ ਪੁੱਛਦੇ ਸੀਗੇ ਵੀ ਤੁਸੀਂ ਆਪਣੇ ਪਿੰਡ ਜਾਣਾ ਚਾਹੁੰਦੇ ਹੋ, ਤੇ ਉਹਨਾਂ ਦਾ ਜਵਾਬ ਇਹ ਆਉਂਦਾ ਸੀ ਵੀ ਮੈਂ ਉਸ ਪਿੰਡ ਦੇ ਵਿੱਚ ਨਹੀਂ ਜਾਣਾ ਚਾਹੁੰਦਾ ਜਿਹੜੇ ਪਿੰਡ ਦੇ ਵਿੱਚ ਮੇਰੇ ਦਾਦਾ ਜੀ ਦਾ ਕਤਲ ਹੋਇਆ। ਤੇ ਜਦੋਂ ਪੁੱਛਿਆ ਜਾਂਦਾ ਸੀ ਵੀ Manmohan Singh ਜੀ ਨੂੰ ਤੁਹਾਨੂੰ ਬਚਪਨ 'ਚ ਕਿਹੜੀਆਂ ਗੱਲਾਂ ਪਸੰਦ ਸੀ, ਤਾਂ ਉਹ ਅਕਸਰ ਆਪਣੀ ਦਾਦੀ ਦੀਆਂ ਸਿਖਾਈਆਂ ਹੋਈਆਂ ਗੱਲਾਂ ਤੇ ਦਾਦੀ ਦੀਆਂ ਕਹਾਣੀਆਂ ਦਾ ਜ਼ਿਕਰ ਕਰਦੇ ਸੀ, ਕਿਉਂਕਿ ਮਾਤਾ ਜੀ ਦਾ ਦੇਹਾਂਤ ਸੀਗਾ ਉਹ ਬਹੁਤ ਛੋਟੀ ਉਮਰ ਦੇ ਵਿੱਚ ਹੋ ਚੁੱਕਿਆ ਸੀ ਉਹਨਾਂ ਦਾ। ਸੋ ਇਹ ਸੀਗੀਆਂ Manmohan Singh ਜੀ ਦੇ ਜੀਵਨ ਦੇ ਬਾਰੇ ਕੁਝ ਅਹਿਮ ਗੱਲਾਂ, ਜਿਨ੍ਹਾਂ ਬਾਰੇ ਅਕਸਰ ਲੋਕਾਂ ਨੂੰ ਬਹੁਤ ਘੱਟ ਪਤਾ ਸੀ, ਤੇ ਅਗਰ ਕਈਆਂ ਨੂੰ ਪਤਾ ਹੋਊਗਾ ਤਾਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਬਾਕੀ ਇਸ ਵੀਡੀਓ ਦੇ ਰਾਹੀਂ ਮੈਂ ਸਿਰਫ ਉਹਨਾਂ ਦੇ ਜੀਵਨ ਦੇ ਕੁਝ ਅਹਿਮ ਗੱਲਾਂ ਸੀਗੀਆਂ ਜੋ ਤੁਹਾਡੇ ਸਾਹਮਣੇ ਲੈ ਕੇ ਆਉਣਾ ਚਾਹੁੰਦਾ ਸੀ। ਵੀਡੀਓ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।